ਰਾਈਟ ਪੰਜਾਬ ਪੁਲਿਸ ਆਹ ਦੇਖੋ ਜੀ ਐਂਟੀ ਰਾਈਟ ਪੰਜਾਬ ਪੁਲਿਸ ਤੁਸੀਂ ਬਾਈ ਜੀ ਪੰਜਾਬ ਪੁਲਿਸ ਦੇ ਹੋ ਕਿਉਂ ਆਏ ਉੱਥੇ ਡੰਡਾ ਦਾ ਡਿਮੋਕ੍ਰੇਸੀ ਦਾ ਫੜਿਆ ਹੋਇਆ ਇਹ ਕਿਉਂ ਆਏ ਹੋ ਸਾਡੀ ਹਰ ਬੁਲਾਇਆ ਤਾਂ ਹੀ ਆਏ ਆਹ ਐਂਟੀ ਰਾਈਟ ਪੰਜਾਬ ਪੁਲਿਸ ਇਹ ਝੂਠੇ ਦਾਅਵੇ ਕਰਦੇ ਨੇ ਕਿ ਅਸੀਂ ਬੱਚਿਆਂ ਦੇ ਨਾਲ ਨੇ ਆਹ ਜਿਹੜੇ ਡੰਡੇ ਨੇ ਇਹਨਾਂ ਨੇ ਮਾਰ ਮਾਰ ਕੇ ਸਾਡੀਆਂ ਲਾਸ਼ਾਂ ਪਾ ਲਈ ਬਾਈ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਆ ਦੇਖੋ ਡੰਡਾ ਮਾਰਿਆ ਬੇਨਤੀ ਕਰਨਾ ਚਾਹੁੰਦਾ ਦੋਗਲੇ ਚਿਹਰੇ ਨਾ ਦਿਖਾਓ ਇੱਕ ਰੋ ਸਾਨੂੰ ਸਾਡੀ ਸਟੇਟ ਮਾਰੇ ਤੇ ਲੱਗੀ ਹੋਈ ਐ ਸਾਨੂੰ ਸੈਂਟਰ ਮਾਰੇ ਤੇ ਲੱਗਿਆ ਹੋਇਆ ਅਸੀਂ ਜਾਈਏ ਕਿੱਥੇ ਯਾਰ ਸ਼ਰਮ ਆਉਣੀ ਚਾਹੀਦੀ ਐ ਭਾਜੀ ਪੰਜਾਬ ਪੁਲਿਸ ਨੇ ਮਾਰੇ ਤੁਹਾਡੇ ਪੰਜਾਬ ਪੁਲਿਸ ਨੇ ਮਾਰੇ ਆ ਪੰਜਾਬ ਬਈ ਤੁਹਾਨੂੰ ਕਿਹਨੇ ਕਿਹਨੇ ਭੇਜਿਆ ਜੀ ਠੀਕੋ ਭੇਜਿਆ ਕਿਹਨੇ ਭੇਜਿਆ ਤੁਹਾਨੂੰ ਦੱਸੋ ਜੀ ਬਈ ਕਿਹ ਜੱਟੀ ਐ ਇਹ ਜਿੰਨਾ ਦਾ ਦਾ ਤੁਹਾਨੂੰ ਕਿਹਨੇ ਭੇਜਿਆ ਕੋਈ ਜਵਾਬ ਹੀ ਨਹੀਂ ਦਉ ਆ ਪੰਜਾਬ ਪੁਲਿਸ ਨੂੰ 70 ਮਾੜੀ ਵਾਲੇ ਤੇ ਭੇਜੇ ਪਏ ਡਾਂਗਾਂ ਦੇ ਫੜੀਆ ਪੰਜਾਬ ਪੁਲਿਸ ਦੇ ਉਹ ਪੰਜਾਬ ਪੁਲਿਸ ਨਹੀਂ ਆ ਦੇਖ ਬਾਈ ਤੁਹਾਡੀ ਨਹੀਂ ਨਹੀਂ ਤੁਹਾਡੀ ਗਲਤੀ ਨਹੀਂ ਹੈ ਭਗਵੰਤ ਮਾਨ ਜੀ ਦੋ ਗਰੇ ਚੈਰੀ ਆਓ ਪੁਰਣੀ ਹੈ ਇਹ ਡਿਊਟੀ ਦੇ ਪ੍ਰਬੰਧ ਨੇ ਪਰ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਅੱਜ ਪੰਚੰंडीगढ़ ਦੀ ਧਰਤੀ ਤੇ ਪੰਜਾਬ ਦੇ ਨੌਜਵਾਨਾਂ ਦੇ ਸਿਰ ਫੜਨ ਵਾਸਤੇ ਖੜੇ ਕੀਤੇ ਨੇ ਇਹ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ ਇਹ ਦੋਗਲੀਆਂ ਗੱਲਾਂ ਕਿਉਂ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਕਿਉਂ ਸਟੇਟ ਸਾਨੂੰ ਮਰਵਾਉਣਾ ਚਾਹੁੰਦੀ ਹੈ ਜਦੋਂ ਅਸੀਂ ਸਟੇਟ ਦੀ ਉਹ ਗੱਲ ਕਰ ਰਹੇ ਹਾਂ ਇਹਨਾਂ ਦਾ ਕੋਈ ਗਸੂਨ ਨਹੀਂ ਹੈ ਅਸੀਂ ਵੀ ਇਹਨਾਂ ਵਾਂਗੂ ਬੰਨਣਾ ਚਾਹੁੰਦੇ ਹਾਂ ਪਰ ਅਸੀਂ ਇਤੋ ਹੀ ਪੜ ਕੇ ਬਣਾਗੇ ਜੇ ਸੈਨੇਟ ਬਹਾਲ ਹੋਊਗਾ ਕਿਸੇ ਕੇ ਸਾਥ ਹੈ ਇਹ ਕਿ ਡਿਊਟੀ ਹੈ ਸਰ ਡਿਊਟੀ ਹੈ ਇਹ ਦੇਖੋ ਇਹ ਦੇਖੋ ਅਗੀਆਂ ਅਗਰ ਮੇਰੇ ਮਾਰेंगे ਸਰ ਮੇਰੀ ਤਾਂ ਚੰਬੜੀ ਉਤਰ ਕੇ ਇਸੇ ਨਾਲ ਚੱਲ ਜਾਏਗੀ